ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਕੁੱਕ ਵਿਦ ਸ਼ਰਨ। ਅਸੀਂ ਬਣਾਵਾਂਗੇ ਕੱਚੀਆਂ ਅੰਬੀਆਂ ਦਾ ਅਚਾਰ। ਇਹ ਅਚਾਰ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਅਚਾਰ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਵਾ। ਇਹਨੂੰ ਇੱਕ ਦੋ ਦਿਨ ਵਿੱਚ ਹੀ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ। ਚਲ ਫਿਰ ਵੇਖੋ ਵੀਡੀਓ ਨੂੰ ਅਸੀਂ ਕਿਸ ਤਰ੍ਹਾਂ ਬਣਾ ਕੇ ਤਿਆਰ ਕੀਤਾ। ਕੱਚੇ ਅੰਬ ਲਏ ਅਸੀਂ, ਇੱਕ ਕਿਲੋ ਡੇਢ ਕਿਲੋ ਦੇ ਕਰੀਬ ਅੰਬ ਆ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਤੇ ਸਾਫ਼ ਕਰ ਲਿਆ ਤੇ ਸੁੱਕੇ ਕੱਪੜੇ ਨਾਲ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪੂੰਝ ਲਿਆ। ਹੁਣ ਅਸੀਂ ਇਹਨਾਂ ਦੀ ਕਟਾਈ ਕਰ ਲੈਂਦੇ ਹਾਂ। ਇਹ ਅਸੀਂ ਕੱਚਾ ਅਚਾਰ ਪਾ ਕੇ ਤਿਆਰ ਕਰਾਂਗੇ, ਜਿਸ ਤਰ੍ਹਾਂ ਅਸੀਂ ਮਹੀਨਾ ਦੋ ਮਹੀਨੇ ਵਾਸਤੇ ਇਹ ਅਚਾਰ ਪਾਵਾਂਗੇ। ਇਹਦਾ ਅਸੀਂ ਉੱਪਰੋਂ ਇਧਰੋਂ ਡੰਡੀ ਲਾ ਲਈ ਆ, ਹੁਣ ਅਸੀਂ ਇਹਦੀ ਕਟਾਈ ਕਰ ਲਾਂਗੇ। ਇਹਦੇ ਅੰਦਰ ਅਜੇ ਜਾਲੀ ਨਹੀਂ ਬਣੀ, ਇਹ ਅੰਦਰੋਂ ਕੱਚੇ ਅੰਬ ਨੇ ਅਜੇ। ਇਹ ਝਟਪਟ ਅਚਾਰ ਬਣਾਓ ਤੇ ਝਟਪਟ ਖਾਓ। ਇਸ ਤਰ੍ਹਾਂ ਅਸੀਂ ਇਹਦੇ ਵਿੱਚੋਂ ਇਹਦਾ ਕੱਢ ਲਿਆ ਵਾ ਗੁੱਦਾ ਤੇ ਇਹਦੇ ਛੋਟੇ ਛੋਟੇ ਪੀਸ ਕੱਟ ਲੈਣੇ। ਅੰਬ ਦੇ ਪੀਸ ਅਸੀਂ ਕੱਟ ਲਏ ਆ, ਕੁਛ ਅਸੀਂ ਛੋਟੇ ਪੀਸ ਕੱਟੇ ਆ, ਕੁਝ ਅਸੀਂ ਲੰਬਾਈ ਦੇ ਵਿੱਚ ਕੱਟੇ ਆ। ਹੁਣ ਅਸੀਂ ਇਹਦਾ ਮਸਾਲਾ ਤਿਆਰ ਕਰ ਲੈਂਦੇ। ਦੋ ਚਮਚੇ ਸੌਂਫ, ਦੋ ਚਮਚੇ ਮੇਥਰੇ, ਇੱਕ ਚਮਚਾ ਸਾਬਤ ਜੀਰਾ। ਇਹਨਾਂ ਅਸੀਂ ਮਸਾਲਿਆਂ ਨੂੰ ਹਲਕਾ ਜਿਹਾ ਸੇਕ ਲੈਂਦੇ ਹਾਂ। ਹਲਕਾ ਜਿਹਾ ਸੇਕ ਲਵਾ ਲਿਆ ਸੀ ਅਸੀਂ, ਹੁਣ ਇਸ ਨੂੰ ਠੰਡਾ ਕਰ ਲਿਆ ਵਾ। ਦਰਦਰਾ ਪੀਸ ਲਾਂਗੇ ਅਸੀਂ ਇਹਨੂੰ। ਸੌਂਫ, ਮੇਥਰੇ, ਜੀਰੇ ਨੂੰ ਅਸੀਂ ਦਰਦਰਾ ਪੀਸ ਲਿਆ ਵਾ। ਹੁਣ ਬਾਕੀ ਦੇ ਮਸਾਲੇ ਪਾ ਲੈਂਦੇ। ਕਾਲੀ ਮਿਰਚ ਪੀਸੀ ਹੋਈ ਛੋਟਾ ਇੱਕ ਚਮਚਾ, ਨਮਕ ਅਸੀਂ ਪਾਵਾਂਗੇ ਚਾਰ ਪੰਜ ਚਮਚੇ ਅਸੀਂ ਪਾ ਲਾਂਗੇ। ਇੱਕ ਚਮਚਾ ਹਲਦੀ, ਕਸ਼ਮੀਰੀ ਦੇਗੀ ਲਾਲ ਮਿਰਚ ਇਹ ਅਸੀਂ ਰੰਗ ਲਈ ਪਾਵਾਂਗੇ। ਲਾਲ ਮਿਰਚ ਪੀਸੀ ਹੋਈ ਇੱਕ ਚਮਚਾ ਕਲੌਂਜੀ, ਇੱਕ ਚਮਚਾ ਖੰਡ। ਇਹ ਅਸੀਂ ਅੰਬ ਦਾ ਅਚਾਰ ਥੋੜੇ ਦਿਨਾਂ ਵਾਸਤੇ ਬਣਾਉਣ ਲੱਗੇ ਹਾਂ, ਇਸ ਕਰਕੇ ਅਸੀਂ ਮਸਾਲੇ ਥੋੜੇ ਘੱਟ ਪਾ ਰਹੇ ਹਾਂ। ਇਹ ਜ਼ਿਆਦਾ ਟਾਈਮ ਵਾਸਤੇ ਨਹੀਂ ਅਸੀਂ ਅਚਾਰ ਬਣਾ ਰਹੇ। ਅੰਬੀਆਂ ਵੀ ਸਾਡੀਆਂ ਕੱਚੀਆਂ, ਤੁਹਾਨੂੰ ਪਤਾ ਜੇ ਇਹਦੇ ਅੰਦਰ ਜਾਲੀ ਨਹੀਂ ਬਣੀ। ਜਦੋਂ ਜਾਲੀ ਬਣੀ ਹੋਵੇ ਉਦੋਂ ਇਹ ਅੰਬ ਅਚਾਰ ਪਾਉਣ ਵਾਲੇ ਹੁੰਦੇ। ਅਜੇ ਅੰਬ ਕੱਚੇ ਨੇ। ਇਹ ਮਸਾਲੇ ਸਾਰੇ ਨੂੰ ਅਸੀਂ ਮਿਕਸ ਕਰ ਲਿਆ ਵਾ। ਵੱਡਾ ਭਾਂਡਾ ਲੈ ਲਿਆ ਖੁੱਲਾ, ਇਹਦੇ ਵਿੱਚ ਸਾਰੇ ਅੰਬੀਆਂ ਨੂੰ ਪਾ ਲੈਂਦੇ ਹਾਂ।
ਮਸਾਲੇ ਨੂੰ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਇਹਦੇ ਵਿੱਚ ਸਾਨੂੰ ਸਰੋਂ ਦਾ ਤੇਲ ਵੀ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਅਚਾਰ ਜਿਹੜਾ ਉਹ ਜ਼ਿਆਦਾ ਟਾਈਮ ਨਹੀਂ ਚੱਲਣਾ। ਇਹ ਥੋੜੇ ਦਿਨਾਂ ਵਾਸਤੇ ਅਸੀਂ ਅਚਾਰ ਬਣਾ ਕੇ ਤਿਆਰ ਕੀਤਾ, ਪਰ ਫਿਰ ਵੀ ਅਸੀਂ ਇਹਦੇ ਵਿੱਚ ਥੋੜਾ ਜਿਹਾ ਅਸੀਂ ਤੇਲ ਪਾਵਾਂਗੇ ਸਰੋਂ ਦਾ, ਜ਼ਿਆਦਾ ਨਹੀਂ ਪਾਵਾਂਗੇ, ਥੋੜਾ ਪਾਵਾਂਗੇ, ਇੱਕ ਦੋ ਕੜਛੀ ਦੇ ਕਰੀਬ ਪਾ ਲਾਂਗੇ। ਜੇਕਰ ਸਾਨੂੰ ਲੂਣ ਘੱਟ ਲੱਗੇ ਇਹਦੇ ਵਿੱਚ ਤਾਂ ਅਸੀਂ ਹੋਰ ਵੀ ਪਾ ਸਕਦੇ ਹਾਂ। ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਂਦੇ ਹਾਂ। ਇੱਕ ਅਸੀਂ ਮਰਤਬਾਨ ਲੈ ਲਿਆ ਛੋਟਾ। ਇਹ ਮਰਤਬਾਨ ਨੂੰ ਅਸੀਂ ਚੰਗੀ ਤਰ੍ਹਾਂ ਵਿੱਚੋਂ ਧੋ ਕੇ ਤੇ ਸੁਕਾ ਲਿਆ ਇਹਨੂੰ। ਇੱਕ ਦਿਨ ਦੀ ਪੂਰੀ ਧੁੱਪ ਲਵਾਈ ਸੀ। ਤੁਹਾਨੂੰ ਪਤਾ ਗਰਮੀਆਂ ਵਿੱਚ ਧੁੱਪਾਂ ਬਹੁਤ ਤਿੱਖੀਆਂ ਹੁੰਦੀਆਂ ਨੇ, ਇੱਕ ਦਿਨ ਦੀ ਵੀ ਧੁੱਪ ਇਹਨੂੰ ਕਾਫੀ ਸੀ। ਇਹਨੂੰ ਅਚਾਰ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਇਹਨੂੰ ਇੱਕ ਮਰਤਬਾਨ ਦੇ ਵਿੱਚ ਪਾ ਲੈਂਦੇ ਹਾਂ। ਪਾਣੀ ਅਸੀਂ ਬਿਲਕੁਲ ਨਹੀਂ ਇਹਦੇ ਲਾਗੇ ਲੱਗਣ ਦੇਣਾ, ਸੁੱਕੇ ਹੱਥਾਂ ਦੇ ਨਾਲ ਅਸੀਂ ਪਾ ਰਹੇ ਹਾਂ। ਇਹ ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਅਚਾਰ ਬਣ ਕੇ ਸਾਡਾ ਤਿਆਰ ਹੋ ਜਾਣਾ। ਅਚਾਰ ਨੂੰ ਚੈੱਕ ਕਰ ਲੈਂਦੇ ਹਾਂ ਦੋ ਦਿਨ ਬਾਅਦ। ਦੋ ਦਿਨ ਦੀ ਅਸੀਂ ਧੁੱਪ ਲਵਾਈ ਸੀ। ਤੁਸੀਂ ਵੇਖ ਸਕਦੇ ਜੇ ਅਚਾਰ ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਅਚਾਰ ਦੇ ਵਿੱਚੋਂ ਮਸਾਲਿਆਂ ਦੀ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਹੈ। ਅਚਾਰ ਅੱਗੇ ਨਾਲੋਂ ਸੌਫਟ ਹੋਇਆ, ਬਹੁਤ ਹੀ ਵਧੀਆ ਸਾਡਾ ਅਚਾਰ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।